ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਤਿੰਨ ਨਗ ਦਿਖਾਉਣੇ, ਇੱਕ ਝੋਟੀ ਕੱਟੀ ਤੇ ਇੱਕ ਜਰਸੀ ਨਸਲ ਦੀ ਬੱਚੀ ਤੇ ਇੱਕ ਵਾਜਬ ਜਿਹੇ ਰੇਟ ਦੀ ਦੁੱਧ ਦਿੰਦੀ ਇੱਕ ਤਰ੍ਹਾਂ ਦੀ ਬੱਚੀ ਮੰਨ ਸਕਦੇ ਹੋ। ਇਹ ਤਿੰਨੇ ਨਗ ਵਿਕਾਊ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਜਿੰਦਰ ਸਿੰਘ ਹੈ ਵੀਰੇ, ਪਿੰਡ ਆਪਣਾ ਦੁੱਗਾਂ ਗਾ, ਜ਼ਿਲ੍ਹਾ ਸੰਗਰੂਰ, ਲੌਂਗੋਵਾਲ ਦੇ ਕੋਲੇ ਆਪਣਾ ਪਿੰਡ। ਲੌਂਗੋਵਾਲ ਤੋਂ ਚਾਰ ਕਿਲੋਮੀਟਰ ਆ ਸੰਗਰੂਰ ਵਾਲੀ ਸਾਈਡ।
ਠੀਕ ਹੈ, ਲੌਂਗੋਵਾਲ ਤੋਂ। ਠੀਕ ਹੈ। ਮੋਬਾਈਲ ਨੰਬਰ ਬਾਈ ਜੀ ਆਪਣਾ।
ਅਠਾਨਵੇਂ ਸੱਤ ਬਿਆਸੀ ਅੱਸੀ ਨੌ ਪਚਵੰਜਾ।
ਅਠਾਨਵੇਂ ਸੱਤ ਬਿਆਸੀ ਅੱਸੀ ਨੌ ਸੌ ਪਚਵੰਜਾ।
ਅੱਸੀ ਨੌ ਪਚਵੰਜਾ। ਪਚਵੰਜਾ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਬੱਚੀ ਦਿਖਾ ਦਈਏ। ਇਹ ਇਹ ਕਿਹੜਾ ਸੂਆ ਸੂਈ ਹੋਈ ਹੈ ਹੁਣ?
ਇਹ ਪਹਿਲਾ ਸੂਆ ਸੂਈ ਹੋਈ ਆ ਵੀਰੇ, ਤੇ ਤਿੰਨ ਚਾਰ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ।
ਹੁਣ ਛੇ ਸੱਤ ਕਿਲੋ ਦੁੱਧ ਆ ਦੋਨੇ ਡੰਗਾਂ ਦਾ, ਮਗਰ ਬੱਸਾ ਦੀ ਤੇ ਉਹ ਐਕਸਪਾਇਰ ਹੋ ਗਿਆ, ਸਾਹਮਣੇ ਨਹੀਂ ਹੈਗੀ ਵੀ ਛੱਡਣਾ ਕਿੱਥੇ ਹੋਊਗਾ।
ਉਹ ਐਕਸਪਾਇਰ। ਠੀਕ ਹੈ, ਗੱਬਣ ਤਾਂ ਨਹੀਂ ਹੋਈ ਦੁਬਾਰੇ?
ਨਾ, ਗੱਬਣ ਜਮੀ ਨਹੀਂ ਕਰਾਈ, ਦਵਾਈ ਭਰਾਈ ਹੋਈ ਆ, ਸਾਫ਼ ਹੋਣ ਵਾਸਤੇ ਵੀ ਸਾਫ਼ ਹੋ ਜੂ।
ਠੀਕ ਹੈ, ਮਿਲਦੀ ਖੜ ਕੇ ਵਧੀਆ।
ਮਿਲਦੀ ਜਮਾਂ ਖੜ ਗਿਆ, ਠੰਡੀ ਸੀਲ ਪੂਰੀ ਆ, ਸਾਊ ਆ, ਐ ਨਹੀਂ ਹੈਗੀ ਕੋਈ ਉੱਪਰ ਆਪਰਾ ਕੁਛ ਨਹੀਂ ਐ ਉਹ ਕਰਦੀ ਹੈਗੀ, ਔਲ ਨਹੀਂ ਕਰਦੀ।
ਠੀਕ ਹੈ, ਛੇ ਸੱਤ ਕਿਲੋ ਦੇ ਨਿੰਬੂ।
ਹਾਂ, ਛੇ ਸੱਤ ਕਿਲੋ ਦੁੱਧ ਥੋੜਾ ਗਰਮੀ ਕਰਕੇ ਘਟ ਗਿਆ, ਦੁੱਧ ਪਹਿਲਾਂ ਵਧੀਆ ਸੀ, ਗਰਮੀ ਕਰਕੇ ਥੋੜਾ ਘਟ ਗਿਆ।
ਠੀਕ ਹੈ।
ਪਹਿਲੇ ਸੂਏ ਸੂਈ ਹੋਈ ਆ, ਉਮਰ ਦੀ ਨਿਆਣੀ ਵੀ ਆ ਹਜੇ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਵੀਰੇ ਚੌਂਤੀ ਹਜ਼ਾਰ ਰੁਪਈਆ ਲੈਣ ਦੇਣ, ਜਾਂ ਕੋਈ ਬਾਹਲਾ ਆਪਣੇ ਰੇਟ ਨਹੀਂ ਹੋ ਕਰਿਆ ਹੈਗਾ ਵੀ ਮਾੜਾ ਮੋਟਾ ਬੰਦੇ ਦਾ ਆਏ ਦਾ ਮਾਣ ਤਾਂ ਜ਼ਰੂਰ ਕਰਾਂਗੇ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਤੋਰ ਦੀ ਬਾਹਰ ਨੂੰ। ਸੋ ਵੀਰੋ ਚੌਂਤੀ ਹਜ਼ਾਰ ਰੁਪਏ ਰੇਟ ਆ। ਇੱਕ ਬੱਚੀ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ, ਨਾਲ ਦੁੱਧ ਵੀ ਦਿੰਦੇ, ਜਿੰਨਾ ਇਹਨੇ ਖਰਚਾ ਖਾਣਾ ਉਹਨਾਂ ਨੇ ਆਪਦਾ ਮੁੱਲ ਮੋੜੀ ਜਾਣਾ।
ਥੋੜਾ ਡੰਡਾ
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਮੀਡੀਅਮ ਸਾਈਜ਼ ਦੇ ਵਿੱਚ ਆ ਗਈ ਤੇ ਝੋਲੀ ਵਗੈਰਾ ਚੰਗੀ ਆ, ਸੋਹਣੀ ਸਾਫ ਸੁਥਰਾ ਥਣ ਹੈਗਾ ਜਮਾ। ਤੇ ਚੋਈ ਹੱਥੀਂ ਕਰਦੇ ਆਪਾਂ?
ਹੱਥੀਂ ਵੀਰੇ, ਹੱਥੀਂ ਕਰਦਾ, ਨਿਆਣਾ ਪਾ ਕੇ ਹੱਥੀਂ, ਕੋਈ ਨਿਆਣੇ ਦੀ ਉਹ ਨਹੀਂ ਹੈ ਵੀ ਡਰਦੀ ਨਹੀਂ ਹੈਗੀ।
ਠੀਕ ਠੀਕ ਹੈ। ਸੋ ਵੀਰੋ ਚੌਂਤੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਕਰ ਦੂ। ਹੁਣ ਵੀਡੀਓ ਬਣਾਉਣ ਦਾ ਟਾਈਮ ਆਪਣਾ ਤਿੰਨ ਤਿੰਨ ਵਜੇ ਦਾ, ਸਾਢੇ ਤਿੰਨ ਦਾ ਐਸਟੀਮੇਟ ਹੋਊਗਾ, ਉਹ ਸਾਨੂੰ ਗੈਸ ਕਰ ਲਿਓ। ਝੋਲੀ ਸੋਹਣੀ ਦਿੰਦੀ ਆ, ਛੇ ਸੱਤ ਕਿਲੋ ਦੁੱਧ ਆ। ਤਾਜੀ ਨੇ ਫਿਰ ਕਿੰਨਾ ਕੁ ਪਾਇਆ ਨੇ?
ਇਹਨੇ ਵੀਰੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਤਾਜੀ ਨੇ।
ਠੀਕ ਆ, ਤਾਜੀ ਚੌਦਾਂ ਤੇ ਚੱਲੀ ਆ।
ਹਾਂ, ਪਹਿਲੇ ਸੂਏ, ਪਹਿਲੇ ਸੂਏ, ਹਾਂ, ਚਾਰ ਮਹੀਨੇ ਹੋ ਗਏ ਸੂਈ।
ਠੀਕ ਆ, ਪਹਿਲੇ ਸੂਈ ਹੋਈ ਹੁਣ ਚਾਰ ਪੰਜ ਚਾਰ ਮਹੀਨੇ ਮੰਨ ਲਓ ਸੂਈ ਨੂੰ ਹੋ ਗਏ।
ਹੁਣ ਗਰਮੀ ਕਰਕੇ ਘਟ ਗਈ ਥੋੜਾ, ਦੁੱਧ ਵਧੀਆ ਸੀਗਾ।
ਠੀਕ ਆ, ਅੱਗੇ ਦੋ ਅੱਗੇ ਬਾਈ ਜੀ ਦੋ ਨੰਬਰ ਜਰਸੀ ਬੱਚੀ।
ਹਾਂ, ਇਹ ਇਹ ਵੀਰੇ ਚੌਦਾਂ ਮਹੀਨਿਆਂ ਦੀ ਬੱਸੀ ਹੈਗੀ।
ਅੱਛਾ, ਖੀਰੀ ਹੈਗੀ ਹੈ ਨਾ,
ਹਾਂ, ਇਹ ਖੀਰੀ ਹੈਗੀ, ਘਰ ਦੀ ਆਪਦੀ ਪਾਲੀ ਹੋਈ ਬੱਸੀ ਹੈਗੀ। ਹਾਂ, ਪੂਰੀ ਵਧੀਆ ਬੈਠ ਦੀ ਬੱਸੀ ਹੈਗੀ ਇਹ।
ਚੰਗੀ ਬੈਠਦੀ ਆ। ਪੂਸ ਬੜੀਆਂ ਦੀ ਪੂਸ। ਸੋ ਝੋਲੀ ਦੇਖੋ ਚੰਗੀ ਸੋਹਣੀ ਪੋਲੀ ਝੋਲੀ ਹੈ ਨਾ।
ਝੋਲੀ ਬਹੁਤ ਵਧੀਆ ਬਣੀ ਹੋਈ ਆ।
ਠੀਕ ਹੈ, ਤੇ ਰੇਟ ਵੀਰੇ ਇਹਦਾ?
ਇਹਦਾ ਰੇਟ ਵੀਰੇ ਛੱਬੀ ਹਜ਼ਾਰ ਰੁਪਈਆ, ਚੌਦਾਂ ਮਹੀਨਿਆਂ ਦੀ ਬੱਸੀ ਆ, ਐਚ ਐਫ ਆਪ ਸਾਹੀਵਾਲ ਵਧੀਆ।
ਸੱਬੀ ਚੋਂ। ਠੀਕ ਹੈ, ਸੱਬੀ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਆਏ ਦਾ ਵੀਰੇ ਜ਼ਰੂਰ ਕਰਾਂਗੇ ਜਿਹੜਾ ਬੰਦਾ।
ਠੀਕ ਹੈ, ਚੰਗੀ ਬੈਠਦੀ ਹੈ।
ਪੂਰੀ ਵਧੀਆ ਬੈਠ ਦੀ ਬੱਸੀ ਆ ਵੀਰੇ, ਵਧੀਆ ਪਿਓਰ ਵਧੀਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਤੇਰਾਂ ਚੌਦਾਂ ਮਹੀਨਿਆਂ ਬੱਚਾ, ਬਹੁਤ ਵੀ ਡਿਮਾਂਡ ਕਰਦਾ ਕਿ ਜਰਸੀ ਬੱਚੀ ਲੈਣੀ ਹੈਗੀ ਤੇ ਰੇਟ ਛੱਬੀ ਹਜ਼ਾਰ ਰੁਪਇਆ ਬੱਚੀ ਦਾ ਇਹਦਾ। ਪਾਲਕ ਬੱਚੀ ਆ, ਤਕਰੀਬਨ ਮੰਨ ਕੇ ਚੱਲੇ ਵੀ ਤਿੰਨ ਚਾਰ ਕੁ ਮਹੀਨੇ ਸਾਂਭੀ ਗਈ ਬੱਚੀ, ਗੱਭਣ ਹੋਣ ਦੇ ਕਾਬਲ ਆ। ਸੋ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਚੰਗੀ ਬੈਠਦੀ ਆ, ਚੰਗੇ ਦੁੱਧ ਵਾਲੀ ਬੱਚੀ ਦੀ ਆ ਵੀਰੇ।
ਹਾਂ ਵੀਰੇ, ਚੰਗੇ ਦੁੱਧ ਵਾਲੀ।
ਜੀ। ਸੋ ਝੋਲੀ ਵਗੈਰਾ ਦੇਖੋ, ਥਣ ਚਾਰ ਆ ਤੇ ਤਿੰਨ ਚਾਰ ਕੁ ਮਹੀਨੇ ਵੱਛੀ ਸਾਂਭ ਕੇ ਬਣਨ ਦੇ ਕਾਬਲ ਜਮਾ। ਅੱਗੇ ਤੀਜੇ ਨੰਬਰ ਤੇ ਦੇਖ ਰਹੇ ਹਾਂ ਆਪਾਂ ਪਾਲਕ ਕੱਟੀ। ਇਹਦੀ ਉਮਰ ਬਾਈ ਜੀ ਕਿੰਨੀ ਕੁ ਹੋਊਗੀ?
ਇਹਦੀ ਵੀਰੇ ਸਵਾ ਕੁ ਦੋ ਸਾਲ ਦੀ ਹੈ, ਦੋ ਖੀਰੀ ਹੈਗੀ।
ਅੱਛਾ, ਦੰਦੋਂ ਖੀਰੀ ਆ ਜੀ, ਹਨਾ?
ਇਹ ਵੀ ਬਸ ਇੱਕ ਦੋ ਮਹੀਨਿਆਂ ਦੀ ਸਾਂਭ ਕੀ ਟੀਕਾ ਭਰਾਉਣ ਵਾਲੀ ਵੱਛੀ ਆ, ਕੱਟੀ ਆ ਖੜੀ ਆ।
ਠੀਕ ਹੈ, ਇਹਦੀ ਮਾਂ ਦਾ ਰਿਕਾਰਡ ਵਗੈਰਾ ਹੋਊਗੀ?
ਇਹਦੀ ਮਾਂ ਦਾ ਵੀਰੇ ਚੌਦਾਂ ਕਿਲੋ ਦੁੱਧ ਆ।
ਠੀਕ ਹੈ, ਚੌਦਾਂ ਕਿਲੋ।
ਹਾਂ, ਆਪਣੇ ਘਰੀ ਖੜੀ ਆ ਮੈਂ ਵੀ ਇਹਦੀ।
ਠੀਕ ਆ, ਉਹ ਮੱਝ ਖੜੀ ਆ ਤੇ ਥੋੜੀ ਮੱਥੇ ਤੇ ਫੁੱਲੀ ਆ ਗਈ, ਹਨਾ?
ਹਾਂ, ਉਹ ਮੱਝ ਖੜੀ ਆ। ਹਾਂ, ਇਹਦੇ ਥੋੜੇ ਮੱਥੇ ਤੇ ਉਹਦੀ ਮਾਂ, ਇਹਦੀ ਮਾਂ ਦੇ ਨਹੀਂ ਹੈਗਾ, ਇਹਦੇ ਜ਼ਰੂਰ ਆ ਗਿਆ।
ਠੀਕ ਹੈ, ਥਣ ਚਾਰ ਹੀ ਆ।
ਥੋੜੀ ਡਰਦੀ ਵੀ ਆ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਛਿਆਲੀ ਹਜ਼ਾਰ ਰੁਪਈਆ, ਮਾਨ ਤਾਨ ਕਰ ਦਾਂਗੇ ਬੰਦੇ ਆ।
ਮਾਨ ਤਾਨ ਹੋ ਜੂ ਮਾੜਾ ਮੋਟਾ, ਤੋਰ ਦੇ ਬਾਹਰ ਨੂੰ। ਸੋ ਵੀਰੋ, ਛਿਆਲੀ ਹਜ਼ਾਰ ਰੁਪਏ ਕੀਮਤ ਆ ਤੇ ਚੰਗੇ ਵਜਨ ਵਜੂਦ ਵਾਲੀ ਆ। ਹਜੇ ਸਿਰਫ ਏਜ ਇਹਦੀ ਦੋ ਸਾਲ ਤੋਂ ਉੱਪਰ ਹੀ ਗਈ ਆ। ਲੈ ਚੱਲ ਕੋਈ ਨਾ, ਮੱਝ ਕੋਲੇ ਖੜਦੀ ਆ। ਅੱਛਾ, ਇਸੇ ਮੱਝ ਦੀ ਧੀ ਆ ਗਈ, ਹਨਾ?
ਇਹ ਮੱਝ ਦੀ ਕੱਟੀ ਹੈ, ਇਹਨੇ ਤੀਜੇ ਸੂਏ ਸੂਣਾ। ਇਹ ਪਹਿਲੇ ਸੂਏ ਦੀ ਕੱਟੀ ਆ ਵੀਰੇ, ਇਹ ਹੁਣ ਤੀਜੇ ਸੂਏ ਵਾਸਤੇ ਗੱਭਣ।
ਠੀਕ ਹੈ ਠੀਕ ਹੈ, ਕੱਦ ਕਾਠ ਮੱਝ ਦਾ ਵੀ ਚੰਗਾ, ਹਨਾ?
ਹਾਂ,
ਨਾੜਾਂ ਨੂੜਾਂ ਚੰਗੀਆਂ ਹੈਗੀਆਂ। ਛਿਆਲੀ ਹਜ਼ਾਰ,
ਚੌਦਾਂ ਕਿਲੋ ਵਾਲੀ, ਚੌਦਾਂ ਕਿਲੋ ਵਾਲੀ ਮੈਂਸ ਹੈ ਇਹ। ਆ
ਛਿਆਲੀ ਜੋ ਮਾਨਤਾਨ ਕਰ ਦਾਂਗੇ ਮੌਕੇ।
ਮਾਨ ਤਾਨ ਕਰ ਦਾਂਗੇ ਇਹ ਬੰਦੇ ਦਾ ਵੀਰੇ, ਨਵਾਂ ਬੰਦਾ ਰੱਖੇ।
ਸੋ ਵੀਰੋ, ਕੱਦ ਕਾਠ ਖੈਰ ਚੰਗਾ ਝੋਟੀ ਦਾ ਤੇ ਮੱਥੇ ਤੇ ਫੁੱਲੀ ਚੰਗੀ ਮੈਂਹ ਦੀ ਧੀ ਹੈਗੀ। ਛਿਆਲੀ ਹਜ਼ਾਰ ਰੁਪਏ ਕੀਮਤ ਆ। ਪਿੰਡ ਦੁੱਗਾ, ਜ਼ਿਲ੍ਹਾ ਸੰਗਰੂਰ ਆ ਗਿਆ ਨਾ?
ਹਾਂ, ਲੌਂਗੋਵਾਲ ਦੇ ਕੋਲੇ ਪਿੰਡ ਆ।
ਠੀਕ ਹੈ, ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਅਠਾਨਵੇਂ ਸੱਤ ਬਿਆਸੀ ਅੱਸੀ ਨੌ ਪਚਵੰਜਾ।
ਸੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ। ਕਿਸੇ।